ਨਾ ਨਹੀਂ ਕੀਤੀ ਵੀਰੇ, ਇਹਨਾਂ ਲੋਕਾਂ ਦਾ ਕੀ ਹੈ, ਇਹ ਤਾਂ ਹਾਲੇ ਮਾੜੇ ਲੋਕ, ਇਹਨਾਂ ਦਾ ਕੋਈ ਉਹ ਨਹੀਂ ਹੈਗਾ ਹਨਾ। ਮੇਰੇ ਮਨ ਚ ਆਈ ਵੀ ਚੱਲ ਯਾਰ ਉਹ ਤਾਂ ਹੋ ਜਾਊਗਾ।
ਇਹ ਤੂੰ ਐਡੀ ਦੂਰੋਂ ਆਇਆ ਯਾਰ, ਰਹਿਣ ਦਾ ਬਾਈ ਯਾਰ। ਹੈ ਇਹ ਮੈਂ ਖਾਇਆ ਖਾਸੀ ਮਹਿੰਗੀ ਹੁੰਦੀ ਹੈ ਹਨਾ।
ਹਾਂ, ਇਹ ਮੈਂ ਵਧੀਆ ਕਰਕੇ ਮੰਗਾਈ ਸੀ।
ਪੰਜ
ਇਹਨੂੰ ਕਿਹਾ ਜੇ ਬਾਹਰੋਂ ਕੋਈ ਮੰਗਾ ਦੇ, ਮੈਂ ਕਿਹਾ ਯਾਰ ਹਲਕੀ ਜਿਹੀ ਹੋਏ, ਬੰਦਾ ਪਾਈ ਫਿਰੇ ਆਰਾਮ ਨਾਲ।
ਹਾਂ। ਨਹੀਂ ਯਾਰ, ਤੂੰ ਐਂ ਨਾ, ਤੇਰਾ ਪੈਸੇ ਹਜੇ ਕੰਮ ਹੋ ਜਾਣਗੇ ਫਿਰ ਤੇਰਾ।
ਨਹੀਂ ਨਹੀਂ ਵੀਰੇ, ਉਹ ਕੰਮ ਤਾਂ ਚੱਲ ਵੀਰੇ ਹੋ ਹੀ ਜਾਊਗਾ। ਮੈਂ ਇੱਕ ਚੀਜ਼ ਦੇਖੀ ਵੀ ਜਣਾ ਖਣਾ ਇੱਥੇ ਆਉਂਦਾ ਕਦੇ ਕਿਸੇ ਨੂੰ।
ਤੇਰਾ ਧੰਨਵਾਦ ਯਾਰ ਸੱਚੀ। ਮੈਨੂੰ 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 ਐਂ ਲੱਗੇ, ਮੇਰੀ ਗੱਲ ਤਾਂ ਸੁਣ, ਮੈਂ ਨਾ ਹਰ ਇੱਕ ਬੰਦੇ ਨੂੰ ਆਪਣਾ ਪਿਛਲਾ ਸਮਾਂ ਵਾਲਾ ਦੇਖਦਾ, ਜਿਹੜਾ ਵੀ ਕੋਈ ਬੰਦਾ ਇਸ ਇਸ ਸਮੇਂ ਦਾ ਸ਼ਿਕਾਰ ਹੋਇਆ ਹੋਇਆ।
ਨਹੀਂ ਨਹੀਂ, ਆ ਲੈ ਲੈ ਮੇਰਾ ਵੀਰ, ਕੋਈ ਨਾ। ਹੂੰ ਹਾਂ,
ਮੈਂ
ਰੇਸ਼ਨ ਦਾ ਇੱਕ ਆਵਾਜ਼ ਦਾ, ਜਿਵੇਂ
ਹਾਂ,
ਠੀਕ ਆ।
ਇਹ ਜੇ ਮੰਨ ਲਓ ਆਪਾਂ ਇਹ ਤਾਂ ਔਨ।
ਤੂੰ ਵੀਰ ਬਣ ਕੇ ਮੇਰੀ ਗੱਲ ਸੁਣ, ਇਹ ਤਾਂ ਮੈਂ ਮੰਗਵਾ ਲੂੰਗਾ। ਤੂੰ ਮੇਰੀ ਗੱਲ ਗੱਲ ਤਾਂ ਸੁਣ ਮੇਰੀ।
ਨਹੀਂ, ਇਹ ਮੇਰਾ ਵੀਰ ਲੈ ਲੈ, ਮੇਰੇ ਲਈ ਬੜਾ ਉਹ, ਮੇਰੇ ਲਈ ਭਰਾਵਾਂ ਵਰਗਾ ਵੀਰੇ, ਤੂੰ ਤੇਰੇ ਛੋਟੇ ਭਰਾ ਹਾਂ
ਨਹੀਂ ਗੱਲ ਤੇ ਬਹੁਤ
ਗੱਲ ਆ,
ਵਧੀਆ ਕੰਮ ਕਰਿਆ।
ਹਨਾ ਵੀਰੇ।
ਮੈਂ ਲੱਗਦਾ ਅੱਜ ਹੀ ਗੱਲਾਂ ਕਰਦੇ ਸੀ।
ਮੈਂ ਤਾਂ ਯਾਰ ਐ ਲੱਗੇ ਤਾਂ ਨਹੀਂ ਯਾਰ, ਫਿਰ ਵੀ ਯਾਰ ਪਤਾ ਹੀ ਗੱਲ
ਗੱਲਾਂ ਕਰਦੇ
ਨਾ ਨਾ ਵੀਰੇ, ਇਹ 'ਚ ਨਾ ਦੋ ਬਟਨ ਹੈ।
ਹੈ, ਇਹਨਾਂ ਹਜੇ ਹਜੇ ਤੇ ਪੈਸੇ ਹਜੇ ਹਜੇ ਉਹ ਕਹਿੰਦਾ ਮੈਂ ਅੱਜ ਦੇਊਂ ਕੱਲ੍ਹ ਦੇਊਂ ਕਰੀ ਜਾਂਦਾ ਹਨਾ।
ਹਾਂ, ਕੋਈ ਨਹੀਂ ਵੀਰੇ, ਤੁਸੀਂ ਖੜ ਗਏ ਇੰਨਾ ਹੀ ਬੜਾ ਮੇਰੇ ਲਈ।
ਮੈਨੂੰ ਇਹ ਆ ਵੀ ਇਹਦਾ ਯਾਰ ਕਾਹਨੂੰ ਪੈਸੇ ਲਾਇਆ ਤੂੰ ਇੰਨਾ ਯਾਰ, ਫਿਰ ਵੀ ਹਨਾ।
ਇੱਕ ਬਾਈ ਬਹੁਤ ਸਾਲੇ ਮਾੜੇ ਲੋਕ ਹੈ। ਨਾ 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 ਭਰਾਵਾ, ਮੇਰੇ ਮਨ 'ਚ ਸੀਗਾ, ਮੈਂ ਕਿਹਾ ਚੱਲ ਯਾਰ ਮੈਂ ਜੇ ਨਿਕਲਿਆ ਹੋਇਆ ਸਵੇਰ ਦਾ ਮੋਹਾਲੀ ਤੋਂ, ਮੈਂ ਕਿਹਾ
ਹਾਂ
ਪਰ ਮੈਂ ਇੱਕ ਗੱਲ ਦੱਸਾਂ ਬਾਈ, ਬਹੁਤ ਵਧੀਆ ਕੰਮ ਕਰਿਆ ਸੀ ਨਾ, ਬਹੁਤ ਹੀ
ਹਾਂਜੀ,
ਸੈੱਲ ਵੀ ਪੈਂਦੇ ਆ ਤੇ ਚਾਰਜਿੰਗ ਤੇ ਵੀ ਹੈ।
ਵੀ ਜਦੋਂ ਕੋਈ ਬੰਦਾ ਆਇਆ ਲੈ ਬਾਈ ਕਹਿੰਦਾ ਭਾਨੇ ਬਾਈ ਕੋਲ ਬੰਦੇ ਬਹੁਤ ਆਉਂਦੇ ਆ।
ਮੇਰੇ ਮਾੜਾ ਜਿਹਾ, ਹਾਂਜੀ, ਮਾੜਾ ਜਿਹਾ ਵੀਰੇ। ਨਹੀਂ ਪਤਾ ਕਈ ਤਰ੍ਹਾਂ ਦੀ ਦੁਨੀਆ ਆਉਂਦੀ ਵੀਰੇ, ਤਾਂ ਬਹੁਤ ਫਿਰਦੀ ਆ, ਕੋਈ ਕਿਸੇ ਲਈ ਖੜਾ ਨਹੀਂ ਹੁੰਦਾ ਅੱਜ ਕੱਲ੍ਹ ਦੇ ਟਾਈਮ 'ਚ,
ਹਾਂ, ਚੈਕਿੰਗ ਲਈ ਹੈ।
ਹਾਂ।
ਠੀਕ ਹੈ ਨਾ। ਤਾਂ ਇਹ ਮੇਰੇ ਮੇਰੇ ਮਨ 'ਚ ਸੀਗਾ, ਮੈਂ ਕਿਹਾ ਯਾਰ ਚੱਲ ਮੇਰਾ ਕੰਮ ਜਦੋਂ ਹੋਊ ਹੋਊ ਠੀਕ ਹੈ, ਪਰ ਅਗਲੇ ਆ ਔਨ ਕਰਦੀ ਦੀ ਇੱਥੋਂ ਜਿਹੜਾ ਬੰਦਾ ਕੋਈ ਵੀ ਮਾੜਾ
ਲੈ, ਹਾਂ ਹਾਂ, ਮੈਂ ਤਾਂ ਨਹੀਂ ਆਇਆ ਨਾਲ।
ਹਾਂ। ਕਾਹਨੂੰ ਬਈ ਇਹਨੇ ਪੈਸੇ ਲਾਇਆ ਯਾਰ, ਤੂੰ ਕੁਝ ਨਹੀਂ ਹੁੰਦਾ ਹੈ।
ਵੀ ਕੜਾ ਵੀ ਪਾਇਆ। ਨਾ ਨਾ, ਮੈਂ ਤਾਂ ਵੀਰੇ ਮੈਂ ਬੁਲੇਟ ਪ੍ਰੂਫ ਜੈਕਟ ਹੀ ਮੰਗਾਈ ਆ ਵੀਰੇ ਤੇਰੇ ਲਈ। ਮੈਂ ਹਲਕੀ ਜਿਹੀ ਹੋਏ, ਹਾਂ ਵੀ ਬੰਦਾ ਪਾਈ ਫਿਰੇ, ਪਤਾ ਕੀ ਯਾਰ ਮਾੜੀ ਦੁਨੀਆ।
ਅੱਛਾ, ਬਾਈ ਲਈ। ਹਾਂ,
ਖੱਟਿਆ ਪਾਸਾ ਵੱਟਿਆ। ਅਗਲੀ ਗੱਲ ਪਤਾ ਕੀ ਹੈ, ਇਸ ਗੱਲ ਦਾ ਪਤਾ ਲੱਗਿਆ ਜੋ ਮੈਂ ਜਾਣਦਾ ਜਾਂ ਜਾਂ ਤੈਂ ਜਾਣ, ਬਹੁਤ ਥੋੜੇ ਬੰਦੇ ਨੇ ਇਸ ਚੀਜ਼ ਨੂੰ ਜੋ ਜਾਣ ਸਕੇ, ਜਿਹੜੀਆਂ ਚੀਜ਼ਾਂ ਅਸੀਂ ਨਿਕਲ ਰਹੇ ਹਾਂ, ਵਿਚਰ ਰਹੇ ਹਾਂ ਹਨਾ।
ਮੈਂ ਇੱਕੋ ਵਾਰੀ ਆਇਆ ਤੁਹਾਡੇ ਕੋਲ, ਮੈਂ ਕਿਹਾ ਹਾਂ ਹਾਂ ਹਾਂ
ਹਰ ਇੱਕ ਨੂੰ ਬੰਦੇ ਨੂੰ ਇਹੀ ਆ ਵੀ ਚਲੋ ਜੀ ਗਾਉਂ
ਸੇਫਟੀ ਹੁੰਦੀ ਭਰਾਵਾ। ਸਿੱਧੂ ਮੂਸੇਵਾਲਾ ਖੜਾ ਹੋਇਆ ਸੀਗਾ, ਇਹ ਲੋਕਾਂ ਨੇ ਉਹਨਾਂ ਨੂੰ ਛੱਡਿਆ, ਦੁਨੀਆ ਇਦਾਂ ਦੀ ਹੈ।
ਕਿਆ
ਇਹ ਇਹਨਾਂ ਜਿਹੜੀਆਂ ਤੇ ਗੱਲਾਂ ਕਰੀਆਂ ਨੇ ਨੇ ਇਹ ਇਹ ਕੋਈ ਪਰਮਾਤਮਾ ਵੱਲੋਂ ਤੈਨੂੰ
ਉਹ ਵੀ ਮੰਗਾ ਕੇ ਭੇਜੀ, ਉਹ ਵੀ ਦੇ ਕੇ ਆਉਣੀ ਹੈ, ਠੀਕ ਹੈ। ਚਲੋ ਸ਼ੁਕਰ ਤੁਸੀਂ ਮੈਨੂੰ ਐਦਾਂ ਮਿਲ ਗਏ, ਮੈਂ ਲੋਕਾਂ ਸਾਹਮਣੇ ਨਹੀਂ ਚੀਜ਼ ਦਿੰਦਾ, ਕਿਸੇ ਨੂੰ ਨਾ ਪਤਾ ਹੋਏ ਵੀ ਹਨਾ।
ਜੋ ਨਹੀਂ ਯਾਰ ਤੂੰ ਐਂ ਨਾ ਤੇਰਾ ਪੈਸੇ ਹਜੇ ਕੰਮ ਹੋ ਜਾਣਗੇ।
ਹੁਣ ਬੰਦੇ ਅੰਦਰ ਵੜਦੇ ਆ, ਕੋਈ ਬੰਦਾ ਇੱਕ ਮਾੜਾ
ਹੂੰ ਨਹੀਂ ਮੜਾ
ਕੋਈ ਨਹੀਂ ਨਾਲ ਤੈਨੂੰ
ਹਾਂ ਉਸਤਾਦ
ਆਪਣੇ ਪਾਈ ਮੜਾ ਆਪਣੇ ਬਣਾਈ ਖੜਾ ਹੋ ਕੇ ਬਣਾਈ, ਖੜਾ ਹੋ ਕੇ
ਮਾੜਾ ਕੜੇ ਕੋਲ ਵੀ ਜਾਊਗਾ ਤਾਂ ਵੀ ਦੱਸ ਦੂਗਾ।
ਫੜੋ।
ਸ਼ੁਰੂ
ਕਰਾਉਂਦਾ
ਇਹ ਨਹੀਂ ਕਰਦੀ
ਆਪਣਾ ਸੁਣਿਆ ਜੱਟਾ ਬਣਾਈ।
ਐਂ ਕਰੋ ਸਾਰੇ ਜਣੇ ਬਾਰ-ਬਾਰ ਆਓ, ਪਹਿਲਾਂ ਤੁਹਾਨੂੰ ਚੈੱਕ ਕਰਾਉਣਾ, ਹੋ ਸਕਦਾ ਵੀ ਭੈਣ ਚੋ ਕੋਈ ਪਤਾ ਨਹੀਂ, ਚੈੱਕ ਕਰਾਓ ਵੀ।
ਨਾ ਨਾ,
ਹੈ
ਹਾਂ, ਨਹੀਂ ਨਹੀਂ ਵਧੀਆ ਚੀਜ਼ ਆ। ਨਹੀਂ ਨਹੀਂ, ਇੱਕ ਮਿੰਟ, ਆ ਦੇਖ, ਇਹ
ਵਧੀਆ ਵਧੀਆ।
ਐਸੇ ਦੇ ਉਹ ਆ।
ਬਹੁਤ ਵਧੀਆ ਚੀਜ਼ ਹੈ।
ਜਦੇ ਹੀ ਲਾਲ ਬੱਤੀ ਜਗ ਜਾਂਦੀ ਆ।
ਆਹ ਉਰੇ ਲੈ ਕੇ ਇਸ ਤਰ੍ਹਾਂ ਇੱਥੇ ਲੈ ਕੇ ਮੜਾ
ਹਾਂ,
ਆਉਣੇ ਨੂੰ ਕਰੀ ਜਾ।
ਕੀ ਕਰੀਏ ਉਸਤਾਦ? ਅਸਲੀ ਚ ਅਸਲੀ ਚ
ਇੱਥੋਂ ਹੀ ਚੈੱਕ ਕਰ ਲੈ
ਇਹ ਕਿਵੇਂ ਰੈੱਡ ਬੱਤੀ ਆਊ ਫਿਰ ਉਤੇ?
ਆਵਾਜ਼ ਆਉਂਦੀ ਆ, ਕੂਕ ਤਾਂ ਮਾਰੀ ਨੇ ਹੁਣ ਕਹਿੰਦਾ
ਓਏ
ਨਹੀਂ,
ਆਊਗੀ
ਟੀ ਚਿਤਨਾ ਚ
ਨਹੀਂ।
ਐ ਦੇਖ, ਹੁਣ ਇੱਧਰ ਕਰ ਲੈ ਚੈੱਕ ਮੈਨੂੰ।
ਸੋ ਸੇਫਟੀ ਬਹੁਤ ਜ਼ਰੂਰੀ। ਹਾਂ ਹਾਂ
ਆ
ਨਹੀਂ, ਸਹੀ ਆ।
ਅਰੀ
ਉਸਤਾਦ, ਆ
ਹਾਂ,
ਅਸਲੀ ਕਰਕੇ ਦਿਖਾਈ।
ਚੈੱਕ ਕਰ ਮਾੜਾ ਇੱਧਰ।
ਅਸਲੀ।
ਇੱਕ ਮਿੰਟ ਆ ਇੱਧਰ ਆ, ਇੱਕ ਮਿੰਟ ਸਾਰਾ ਦਿਖਾਵਾਂਗੇ ਕਿਉਂਕਿ ਅੱਜ ਕੱਲ ਕੋਈ ਪਤਾ ਨਹੀਂ ਹੈ। ਇੱਕ ਮਿੰਟ,
ਹੈ ਤਾਂ ਨਹੀਂ ਇਹਦੇ।
ਅਮਨ ਨੇ ਅਸੀਂ ਗੱਲਾਂ ਕਰਦੇ ਸੀ, ਮੈਂ ਕਿਹਾ ਨਾ ਵੀ ਕੋਈ ਇਹੋ ਜਿਹੀ ਚੀਜ਼ ਲਿਆਈਏ ਵੀ ਜਿਹੜਾ ਆਵੇ ਹਨਾ ਤੇ ਕੱਲ ਨੂੰ ਕੋਈ ਗੁੱਸਾ ਵੀ ਨਾ ਕਰੇ ਵੀ ਸਾਡੀ ਕੋਈ ਐਂ ਕਰਨ ਲੱਗਿਆ ਫਲਾਨਾ, ਪਰ ਮਜਬੂਰੀ ਹੋ ਜਾਂਦੀ ਹੈ।
ਹਾਂ,
ਸੋ ਚੈਕਿੰਗ ਆਪਾਂ ਕਰਕੇ ਦਿਖਾਉਣੀ। ਸੋ ਇਹ ਇੱਕ ਵੈਸੇ ਗੱਲ ਕਰਦੇ ਆ ਕਿਉਂਕਿ ਜਦੋਂ ਬੰਦਾ ਕਾਮਯਾਬ ਹੁੰਦਾ ਤੇ ਦੁਸ਼ਮਣ ਤਾਂ ਉਹਦੇ ਆਟੋਮੈਟਿਕਲੀ ਬਣ ਜਾਂਦੇ ਆ ਹਨਾ। ਤੇ ਮੈਂ ਸੱਚੀ ਦਿਲੋਂ
ਆ ਬਟਨ ਦਬਾਏਗਾ ਨਾ, ਇੱਕ ਮਿੰਟ, ਆਹ ਇੱਧਰ ਬਟਨ ਹੈ ਇੱਕ, ਹੁਣ ਕਰੋ।
ਤੇ ਕਿੱਥੋਂ ਲੱਗੂ?
ਹਾਂ ਦੇਖ।
ਹਾਂ ਸੋ ਨਾ ਨਾ ਦੂਜੀ
ਹਾਂ, ਵਾਈਬ੍ਰੇਸ਼ਨ ਵੀ, ਵਾਈਬ੍ਰੇਸ਼ਨ ਬਹੁਤ ਮਾਰਦਾ।
ਦੂਜਾ ਪਾਸਾ, ਦੂਜਾ ਪਾਸਾ।
ਹਾਂ
ਇੱਧਰ ਵਾਈਬ੍ਰੇਸ਼ਨ ਮਾਰੇ।
ਬੈ ਹਾਂ।
ਉਹ ਮੈਂ ਰੈੱਡ ਹੋ ਜਾਂਦੀ ਆ।
ਆ ਵਾਈਬ੍ਰੇਸ਼ਨ ਤੇ ਲਾਤੀ, ਰਿੰਗ ਤੇ ਲੱਗਦੀ ਹੈ।
ਹਾਂ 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 ਰਿੰਗ ਤੇ ਲਾ।
ਰਿੰਗ
ਹਾਂ,
ਕੜੇ ਤੇ ਵੀ ਆਉਂਦੀ ਆ, ਲੋਹੇ ਤੇ ਆਉਂਦੀ ਆ।
ਹੈ ਇਹ ਪੂਰੀ ਕੈ।
ਉਹ ਕੜੇ ਦਾ ਪਤਾ ਲੱਗ ਜਾਂਦਾ ਨਾ ਹੁਣ। ਆ ਐਡਾ ਹੁਣ ਇੱਥੇ ਪਿਸਤੌਲ ਆ, ਪਿਸਤੌਲ ਦਾ
ਇਹ ਚਾਰਜ ਹੁੰਦੀ ਹੈ ਨਾ?
ਹਾਂ, ਇਹ
ਪਤਾ ਲੱਗਦਾ ਵੀ ਪਿਸਤੌਲ
ਆ ਚਾਰਜ ਵਾਲਾ ਸੈੱਲ ਵੀ
ਚਾਰਜ ਸੈੱਲ ਹੀ ਪੈਂਦੀ ਵੀਰੇ, ਆ ਆ
ਹੁਣ ਆ ਹੁਣ ਹੁਣ ਆ
ਪੈਂਦਾ।
ਸੈੱਲ ਵੀ ਪੈਂਦਾ ਅਗਲੇ ਪਾਸੇ।
ਬੈਗ 'ਚ ਕੀ ਹੋਣਾ ਬੈਗ 'ਚ?